ਚੱਕ ਲਿਆ।
ਠੀਕ ਹੈ, ਇਹ ਇਹ ਇੱਧਰ ਦੇਖ ਲਓ ਕੱਦ ਕਾਠ ਤੁਸੀਂ ਚੈੱਕ।
ਹਾਂ, ਕੱਦ ਕਾਠ ਬਾਈ ਚੰਗਾ, ਬਹੁਤ ਚੰਗਾ, ਬਰੀਡ ਬਰੂਡ ਨਸਲ ਵਾਲੀ ਬਹੁਤ ਆ ਬਾਈ। ਜਿਹੜੇ ਕਮੈਂਟ ਕਰਦੇ ਵੀਰ ਹਨਾ, ਕੋਈ ਕਹਿੰਦਾ ਬਾਈ ਫ੍ਰੀ ਲੈ, ਫ੍ਰੀ ਫੜਾਉਂਦੇ ਆ ਇਹੋ ਜਿਹੀਆਂ ਵੱਛੀਆਂ, ਬਾਈ ਕੋਈ ਵੀ ਬੜੀ ਨਜਾਇਜ਼ ਆ ਵੱਛੀ ਦੀ। ਠੀਕ ਹੈ, ਗੱਲ ਕਰ ਛੋਟਾ ਬੱਚਾ ਹੀ ਆ ਹਲੇ, ਬਾਕੀ ਕਹਿੰਦਾ ਠੱਗੀ ਮਾਰਦੇ ਆ ਜਾਂ ਇਹ ਕਰਦੇ ਆ ਜਾਂ ਇਹ ਕਰਦੇ ਆ।
ਹਾਂ ਹੂੰ
ਠੀਕ ਆ, ਬਾਕੀ ਸਾਰੇ ਸਿਆਣੇ ਯਾਰ ਆਪਣੇ ਤੋਂ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ।
ਠੀਕ ਆ, ਅਸੀਂ ਤਾਂ ਕਮਲੇ ਆ ਬਾਈ।
ਤੇ ਅੱਜ ਆਪਾਂ ਫੇਰ ਬਾਈ ਰੋਹਨ ਕੋਲੇ ਪਹੁੰਚੇ ਹੋਏ ਹਾਂ ਪਿੰਡ ਪਿੱਥੋਂ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਛੋਟੀਆਂ ਵੱਡੀਆਂ ਗਿਆਰਾਂ ਬਾਰਾਂ ਵੱਛੀਆਂ ਦਿਖਾਵਾਂਗੇ। ਬਾਕੀ ਵੱਛੀਆਂ ਜਿਹੜੀਆਂ ਹੈਗੀਆਂ ਤੁਸੀਂ ਦੱਸਿਓ ਜ਼ਰੂਰ ਦੇਖ ਕੇ ਹਨਾ ਵੀ ਤੁਹਾਨੂੰ ਇਹ ਕਿਵੇਂ ਲੱਗੀਆਂ। ਸੋਹਣੀਆਂ ਲੱਗੀਆਂ ਤਾਂ ਵੀ ਦੱਸ ਦਿਓ, ਰੇਟ 'ਚ ਜਾਇਜ਼ ਲੱਗੀਆਂ ਨਜਾਇਜ਼ ਲੱਗੀਆਂ ਤਾਂ ਵੀ ਦੱਸ ਦਿਓ। ਬਾਕੀ ਆਪਾਂ ਅੱਜ ਬਾਈ ਰੋਹਨ ਤੋਂ ਪੁੱਛਾਂਗੇ ਹਨਾ ਵੀ ਜੇ ਕੋਈ ਕਿਸੇ ਨੇ ਫ੍ਰੀ ਫੜਾਈ ਹੋਈ ਤਾਂ ਉਹਦਾ ਵੀ ਨਾਂ ਜ਼ਰੂਰ ਬੋਲੇ। ਬਾਕੀ ਆਜੋ ਕਰਾਈਏ ਬਾਈ ਨਾਲ ਗੱਲਬਾਤ, ਸਾਰੀ ਡਿਟੇਲ ਤੁਹਾਡੇ ਨਾਲ ਕਰਦੇ ਆਪਾਂ ਸਾਂਝੀ।
ਬਾਈ ਜੀ ਹਸੀ। ਸਤਿ ਸ੍ਰੀ ਅਕਾਲ ਜੀ।
ਕਾਲ ਜੀ। ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਆਪਦਾ ਨਾਮ ਤੇ ਆਪਣਾ ਪਿੰਡ ਇਹ ਪਿੱਥੋਂ ਕਿੱਥੇ ਜੇ ਰਹਿ ਜਾਂਦਾ ਹੈਗਾ?
ਹਾਂਜੀ ਬਾਈ, ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਤੋਂ ਆਪਣਾ ਚਾਰ ਕਿਲੋਮੀਟਰ ਪਿੰਡ ਆ ਵੀਰੇ।
ਠੀਕ ਆ।
ਹਾਂਜੀ
ਵੈਸੇ ਤਾਂ ਜੇ ਗੱਲ ਕਰੀਏ ਤੁਹਾਡੇ ਪਿੰਡ ਦੀ ਹਨਾ, ਪਿੰਡ ਦੇ ਮਹਾਨ ਕਬੱਡੀ ਦੇ ਖਿਡਾਰੀ ਬਹੁਤ ਜ਼ਿਆਦੇ,
ਹਾਂਜੀ ਹਾਂਜੀ ਹਾਂ, ਸੀਰਾ ਪਿੱਥੋਂ ਵਾਲਾ ਬਾਈ ਖਰਾਜੀ ਹੋ ਗਿਆ ਹਨਾ, ਜਾਣਕਾਰ ਉਹਨਾਂ ਦੇ ਆਪਣੇ ਪਿੰਡ ਦੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਵੈਸੇ ਤਾਂ ਪੰਜਾਬ, ਪੂਰੇ ਪੰਜਾਬ 'ਚ ਆਪਾਂ ਨੂੰ ਜਾਣਦੇ A to Z ਬੰਦਾ ਪਿੱਥੋਂ ਪਿੰਡ ਨੂੰ।
ਲੋੜ ਨਹੀਂ ਪੈਂਦੀ, ਜਾਣਦੇ ਆ ਪਿੰਡ ਨੂੰ।
ਹਾਂਜੀ ਵੀਰੇ,
ਹਾਂ ਅੱਛਾ, ਅੱਜ ਜੇ ਆਪਾਂ ਗੱਲ ਕਰੀਏ ਤੇਰੀਆਂ ਵੱਛੀਆਂ ਬਾਰੇ ਹਨਾ,
ਹਾਂਜੀ ਹਾਂਜੀ ਹਾਂ, ਵੱਛੀਆਂ ਦੀ ਡਿਟੇਲ ਦੇਣ ਤੋਂ ਪਹਿਲਾਂ ਬਾਈ ਆਪਾਂ ਮਾੜਾ ਜਿਹਾ ਆਪਾਂ ਦਰਸ਼ਕਾਂ ਨਾਲ, ਆਪਣੇ ਜਿਹੜੇ ਕਿਸਾਨ ਵੀਰ ਆਪਣਾ ਜੁੜੇ ਵੀ ਆ, ਉਹਨਾਂ ਨਾਲ ਮਾੜੀ ਜਿਹੀ ਆਪਾਂ ਗੱਲਬਾਤ ਕਰਨਾ ਚਾਹੁੰਦੇ ਆ। ਠੀਕ ਆ, ਪਹਿਲੀ ਗੱਲ ਬਾਈ ਜਿਹੜੇ ਕਮੈਂਟ ਕਰਦੇ ਵੀਰ ਹਨਾ, ਕੋਈ ਕਹਿੰਦਾ ਬਾਈ ਫ੍ਰੀ ਲੈ, ਫ੍ਰੀ ਫੜਾਉਂਦੇ ਆ ਇਹੋ ਜਿਹੀਆਂ ਵੱਛੀਆਂ, ਬਾਈ ਕੋਈ ਵੀ ਬੰਦਾ ਹਨਾ ਇਹੋ ਜਿਹੀਆਂ ਵੱਛੀਆਂ ਫ੍ਰੀ ਫੜਾਉਂਦਾ ਹਨਾ, ਖੀਰੀਆਂ ਵੱਛੀਆਂ ਹੋਣ ਜਿੰਨਾ ਮਰਜ਼ੀ, ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੁੰਦਾ ਨਾ ਬਾਈ।
ਠੀਕ ਆ,
ਜਿਹੜੇ ਬੰਦੇ ਨੇ ਵੀ ਬਾਈ ਫ੍ਰੀ ਵੱਛੀ ਭੇਜੀ, ਆਪਾਂ ਅਗਲੀ ਵਾਰ ਵੀਡੀਓ 'ਚ ਵੀ ਦਿਖਾਵਾਂਗੇ ਵੀ ਬਾਈ ਇਹੋ ਜਿਹੀਆਂ ਵੱਛੀਆਂ ਆਪਾਂ ਨੂੰ ਫ੍ਰੀ ਭੇਜੀਆਂ।
ਹੂੰ ਫ੍ਰੀ ਭੇਜੀਆਂ, ਠੀਕ ਆ,
ਹਾਂ ਠੀਕ ਆ, ਕੋਈ ਬਾਕੀ ਕਹਿੰਦਾ ਠੱਗੀ ਮਾਰਦੇ ਆ ਜਾਂ ਇਹ ਕਰਦੇ ਆ ਜਾਂ ਇਹ ਕਰਦੇ ਆ।
ਹੂੰ
ਠੀਕ ਆ, ਬਾਕੀ ਸਾਰੇ ਸਿਆਣੇ ਯਾਰ ਆਪਣੇ ਤੋਂ।
ਹਾਂ ਠੀਕ ਆ।
ਠੀਕ ਆ, ਅਸੀਂ ਤਾਂ ਕਮਲੇ ਆ ਬਾਈ ਜਮਾਂ। ਠੀਕ ਆ, ਸਾਰੇ ਸਿਆਣੇ ਆ।
ਚਲੋ
ਬਾਕੀ ਆਪਾਂ ਨੂੰ ਕਮੈਂਟਾਂ ਦੀ ਵੀ ਵੈਸੇ ਆਪਾਂ ਨੂੰ ਕੋਈ ਐਡੀ ਉਹ ਨਹੀਂ ਹੁੰਦੀ ਵੀ, ਪਰ ਜਦੋਂ ਹਾਂ
ਫੇਰ ਵੀ ਜਦੋਂ ਚਲੋ ਕੋਈ ਬੋਲਦਾ ਹਨਾ, ਆਪਣਾ ਇਹ ਹੁੰਦਾਗਾ, ਕੋਈ ਮੈਨੂੰ ਵੀ ਕਹਿ ਜਾਂਦਾ ਵੀ ਇਹ ਪੰਦਰਾਂ ਸੌ ਦੀ ਖਾਤਰ, ਹਜ਼ਾਰ ਦੀ ਖਾਤਰ ਹਨਾ।
ਹਾਂ ਵੀ ਪੰਦਰਾਂ ਸੌ ਦੀ ਖਾਤਰ ਵੀ ਬਾਈ ਝੂਠ ਬੋਲੇ ਨਾ।
ਹਾਂ ਚਲੋ ਬਾਕੀ
ਠੀਕ ਆ, ਬਾਕੀ ਆਪਾਂ ਆਪਾਂ ਆਪਦਾ ਕੰਮ, ਆਪਾਂ ਆਪਦੇ ਕੰਮ ਤੱਕ ਮਤਲਬ ਰੱਖਦੇ ਆ, ਕਮੈਂਟਾਂ ਤੱਕ ਆਪਾਂ ਨੂੰ ਮਤਲਬ ਕੋਈ ਨਹੀਂ ਹਨਾ।
ਹਾਂ ਦੇਖੋ ਅਸੀਂ ਮਤਲਬ ਤੁਹਾਡੇ ਜਿਹੜੇ ਹੈਗੇ ਆਪਾਂ ਆਪਣਾ ਕੰਮ ਹੁੰਦਾ ਮਿੱਤਰੋ, ਮੈਂ ਹਮੇਸ਼ਾ ਦੱਸਾਂ ਨਾ, ਵੀਡੀਓ ਬਣਾ ਕੇ ਆਪਾਂ ਤੁਹਾਨੂੰ ਦਿਖਾਉਣੇ, ਤਸੱਲੀ ਕਰਨੀ, ਰੇਟ 'ਚ ਨਹੀਂ ਲੱਗਦੇ, ਜਾਇਜ਼ ਲੱਗਦੇ ਨਜਾਇਜ਼ ਲੱਗਦੇ ਆ। ਬਾਕੀ ਬਹੁਤ ਭਰਾਵਾਂ ਨੇ ਵੱਛੀਆਂ ਲੈਣੀਆਂ ਹੁੰਦੀਆਂ, ਜੇ ਕੋਈ ਕਿਸੇ ਨੂੰ ਫ੍ਰੀ ਦਵਾਉਂਦਾ ਤਾਂ ਉਹ ਜ਼ਰੂਰ ਨੰਬਰ ਵਿੱਚ ਪਾਇਆ ਕਰੇ। ਇੱਕ ਦੋ ਭਰਾਵਾਂ ਨੇ ਨੰਬਰ ਪਾਏ ਵੀ ਸੀਗੇ, ਪਰ ਉਹ ਮੈਂ ਤੈਨੂੰ ਦੱਸਦਾ ਗੱਲ ਕਿ ਉਹਨਾਂ ਨੇ ਕੋਈ ਨੰਬਰ ਵਗੈਰਾ ਚੱਕਿਆ, ਫੋਨ ਚੱਕਿਆ?
ਹਾਂਜੀ ਨਾ ਵੀਰੇ,
ਠੀਕ ਆ, ਤੁਸੀਂ ਲਾ ਕੇ ਮਤਲਬ ਟਰਾਈ ਕੀਤਾ ਸੀਗਾ?
ਹਾਂ ਵੀਰੇ, ਕੋਈ ਕਿਸੇ ਨੇ ਮਤਲਬ ਸਾਨੂੰ ਤਾਂ ਕਿਸੇ ਕਿਸੇ ਨੇ ਫ੍ਰੀ ਫੜਾਈ ਨਹੀਂ ਬਾਈ, ਠੀਕ ਨਾ ਅੱਜ ਤੱਕ ਫੜਾਈ ਆ।
ਨਹੀਂ?
ਠੀਕ ਆ, ਜੇ ਇਹੋ ਜਿਹੀਆਂ ਬੱਚਾ ਸਾਨੂੰ ਫ੍ਰੀ ਮਿਲਣ ਲੱਗਿਆ ਤਾਂ ਫਿਰ ਤਾਂ ਕਿਆ ਬਾਤ ਆ, ਫਿਰ ਤਾਂ ਬਾਈ ਸੋਨੇ ਦੀਆਂ ਕੰਧਾਂ ਕੱਢਦੇ ਇਸ ਤਾਂ ਯਾਰ।
ਠੀਕ ਆ, ਮੈਂ ਕਹਿਣਾ ਹਾਂ ਮੈਂ ਕਹਿੰਦਾ ਉਹੋ ਜਿਹੀਆਂ ਵੀ ਨਹੀਂ ਕਿਸੇ ਨੇ ਫ੍ਰੀ ਦੇਣੀ।
ਹਾਂ, ਉਹੋ ਜਿਹੀਆਂ ਵੀ ਨਹੀਂ ਫ੍ਰੀ ਦੇਣੀਆਂ ਯਾਰ।
ਹਾਂ ਸਹੀ ਗੱਲ। ਹੁਣ ਡਿਟੇਲ ਦੀ ਗੱਲ ਕਰੀਏ ਵੀ ਪਹਿਲੇ ਨੰਬਰ ਵਾਲੀ ਵੱਛੀ ਤੋਂ ਹਨਾ।
ਹਾਂਜੀ ਹਾਂਜੀ ਹਾਂ, ਬਹੁਤ ਸੁਪਰ ਵੱਛੀ ਆ ਬਾਈ, ਬਹੁਤ ਕੁਆਲਿਟੀਦਾਰ ਹਨਾ।
ਅੱਛਾ ਜੇ ਆਪਾਂ ਰੋਹਨ ਇਹਦੀ ਗੱਲ ਕਰੀਏ ਉਮਰ ਕਿੰਨੀ ਕੁ ਹੋਊਗੀ?
ਹਾਂਜੀ, ਉਮਰ ਬਾਈ ਇਹਨੇ ਦੋ ਦੇ ਦੰਦ ਚੱਕ ਲਏ ਆ ਬਾਈ।
ਠੀਕ ਆ, ਦੋਂਦੀ ਹੋ ਗਈ।
ਹਾਂ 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 ਬਸ ਵੀ ਦੋ ਦੇ ਚੱਕ ਲਏ ਆ।
ਠੀਕ ਹੈ, ਇਹ ਇਹ ਇੱਧਰ ਦੇਖ ਲਓ ਕੱਦ ਕਾਠ ਤੁਸੀਂ ਚੈੱਕ।
ਹਾਂ ਹਾਂ ਕੱਦ ਕਾਠ ਬਾਈ ਚੰਗਾ, ਬਹੁਤ ਚੰਗਾ, ਬਰੀਡ ਬਰੂਡ ਨਸਲ ਵਾਲੀ ਬਹੁਤ ਆ ਬਾਈ ਹਨਾ। ਬਾਕੀ ਆਪਣੇ ਸਾਰੇ ਭਰਾ ਜਾਣਕਾਰ ਆ।
ਹਾਂ, ਇਹ ਇੱਧਰ ਬਣਦੇ ਬਣਦੇ ਬਾਕੀ ਥੱਲੋਂ ਦਿਖਾ ਦਿੰਨੇ ਆਪਾਂ ਜਿਹੜੀ ਹਨਾ।
ਹਾਂ ਹਾਂਜੀ ਹਾਂਜੀ ਬਾਈ, ਚਾਰ ਹੀ ਥਾਣਾ।
ਠੀਕ ਆ, ਚਾਰ ਥਾਣੀ ਆ ਗਏ, ਬਾਕੀ ਸੋਹਣਾ ਥਣ ਤਿਆਰ ਕਰੂਗੀ।
ਹਾਂ, ਲੈਗ ਸਕੋਰ ਬਾਈ, ਬਾਈ ਦੀ ਬੱਚੀ ਪਾਲਣ ਜੀ ਤੁਸੀਂ ਆਪ ਸਮਝਦਾਰ ਬਾਈ ਕਿੰਨਾ ਖਰਚਾ ਆ ਜਾਂਦਾ ਬਾਈ।
ਹਾਂ, ਫੀਡ ਬਹੁਤ ਖਾ ਜਾਂਦਾ ਪਸ਼ੂ।
ਹਾਂਜੀ ਵੀਰੇ।
ਬਾਕੀ ਆਪਾਂ ਦੰਦ ਚੈੱਕ ਕਰਾ ਦਈਏ ਰੋਹਨ, ਦੰਦ ਦਿਖਾਓ ਜ਼ਰੂਰ ਫਿਰ।
ਹਾਂ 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 ਬਾਈ ਆ ਜਾਓ, ਜਿਹੜੀ ਚੀਜ਼ ਆਪਾਂ ਗੱਲ ਕਹਿਤੀ ਬਾਈ ਉਹੀ ਹੋਊਗੀ ਯਾਰ।
ਠੀਕ ਆ।
ਹਾਂ
ਆ ਮਿੱਤਰੋ, ਜੇ ਇਸ ਬਹਿੜ ਦੀ ਆਪਾਂ ਗੱਲ ਕਰੀਏ ਹੁਣ ਖੀਰੀ ਤੋਂ ਹਨਾ, ਹੁਣੀ ਹੁਣੀ ਦੋ ਦੰਦ ਹੋਈ ਹੋਊਗੀ। ਬਾਕੀ ਕਨਫਰਮ ਜਿਹੜਾ ਹੈਗਾ ਉਹ ਤੁਸੀਂ ਇਹ ਆ ਦੇਖ ਲਓ। ਠੀਕ ਹੈ ਵੀਰੇ, ਦੋ ਦੰਦ ਬਹਿੜ ਹੋ ਗਈ। ਤੇ ਬਾਕੀ ਆਪਾਂ ਰੇਟ ਇਹਨਾਂ ਦਾ ਬਾਅਦ ਚ ਕਰਾਂਗੇ।
ਹਾਂਜੀ ਹਾਂਜੀ ਹਾਂ, ਰੇਟ ਬਾਈ ਆ ਤਿੰਨਾਂ ਤੋੜ ਕੇ ਦਿਖਾ ਦਈਏ।
ਠੀਕ ਆ, ਦਿਖਾਓ ਦਿਖਾਓ।
ਹਾਂਜੀ ਹਾਂਜੀ
ਇਹ ਆਹ ਦੇਖ ਲਓ ਮਿੱਤਰੋ,
ਬੱਚੀਆਂ ਬਹੁਤ ਸੁਪਰ ਆ, ਕੁਆਲਿਟੀਦਾਰ ਬਾਈ, ਬੋਦੀ ਵਾਲੀਆਂ ਬੱਚੀਆਂ ਨੇ।
ਇਹ ਲਿਆਓ ਕਰ
ਤੋਰਾ ਤਾਰਾ ਬਹੁਤ ਚੰਗਾ ਵੀ, ਮਤਲਬ ਬਹੁਤ ਚੰਗੀ, ਬਹੁਤ ਚੰਗੀਆਂ ਵਹਿੜਾਂ ਮਾਰਨੀਆਂ ਮੰਨ ਲਾ ਕਿ ਜਦੋਂ ਤਿਆਰ ਹੋਣਾ ਇਹਨਾਂ ਨੇ, ਬਾਕੀ ਗੱਲਾਂ ਕਰਾਉਣੀਆਂ ਬਾਈ ਵਹਿੜਾਂ ਨੇ।
ਇੱਕ। ਠੀਕ ਆ, ਇਹ ਆਹ ਦੇਖ ਲਓ ਮਿੱਤਰੋ, ਆਹ ਵਹਿੜ ਵੀ ਚੈੱਕ ਕਰ ਲਓ ਤੁਸੀਂ ਦੂਜੇ ਨੰਬਰ ਵਾਲੀ।
ਹਾਂਜੀ
ਇਹ ਇਹ ਠੀਕ ਆ, ਇਹ ਇਹਦੇ ਦੰਦ ਵੀ ਦਿਖਾ ਦੇ।
ਹਾਂ, ਆ ਜਾਓ ਬਾਈ। ਹਾਂਜੀ ਹਾਂਜੀ ਬਾਈ ਆ ਜਾਓ ਜੀ, ਆ ਜਾਓ।
ਹੂੰ, ਥੱਲੋਂ ਸੋਹਣੀ ਤਿਆਰ ਹੁੰਦੀ ਆਉਂਦੀ ਆ ਹਨਾ, ਥਣ ਵਧੀਆ ਬਣਾਊਗੀ ਬਾਕੀ।
ਦੇਖੋ ਬਾਈ ਕੱਚੀ ਖੀਰੀ ਹੈ ਜਮਾ।
ਲੈ ਆਹ ਕਰ, ਠੀਕ ਆ, ਇਹ ਵੀ ਦਿਖਾ ਦੇ ਪਹਿਲਾਂ, ਇਹ ਇਹ ਵੀ ਦਿਖਾਈ ਦੇ ਪਹਿਲਾਂ।
ਹਾਂ, ਆ ਵੀ ਖੀਰੀ ਹੈ ਬਾਈ ਬੱਚੀ। ਹਾਂਜੀ ਹਾਂਜੀ ਬਾਈ ਲਓ ਜੀ,
ਇਹ ਠੀਕ ਆ, ਠੀਕ ਆ, ਠੀਕ ਆ, Okay okay.
ਕੱਚੀ ਖੀਰੀ ਕਨਫਰਮ ਆ ਬਾਈ।
ਇਹ ਵੀ ਖੀਰੀ ਆ ਗਈ ਮਿੱਤਰੋ ਬਹਿੜ ਜਿਹੜੀ ਹੁਣ ਰੋਹਣ ਖੋਲੂਗਾ ਨਾ। ਬਾਕੀ ਸਮੀ ਪਲੀ ਜਿਹੜੀ ਹੈਗੀ ਆ ਉਹ ਤੁਸੀਂ ਚੈੱਕ ਕਰ ਲਓ। ਬਹੁਤ ਸੋਹਣਾ ਰੰਗ ਆ, ਚਿਤਲੀ ਜੀ ਵਹਿੜ ਆ ਗਈ।
ਵਜਨ ਵਜੂਦ ਬਹੁਤ ਆ ਬਾਈ, ਜਦੋਂ ਬੱਚੀ ਬਣਨਾ ਬਹੁਤ ਚੰਗਾ ਆਰਡਰ ਤਿਆਰ ਕਰਨਾ ਬੱਚੀ ਨੇ, ਇੰਨਾ ਗੁੱਦਾ ਬਾਈ ਥੱਲੇ ਹੋਣਾ।
ਐਚ ਹੂੰ ਲਿਆ। ਹੁਣ ਇਹ ਮੈਨੂੰ ਐ ਲੱਗਦਾ ਵੀ ਤਿਆਰ ਹੀ ਨਹੀਂ ਹਨਾ।
ਹਾਂਜੀ ਹਾਂਜੀ ਬਾਈ, ਇਹ ਤਾਂ ਟੀਕਾ ਲੈਣ ਦੇ ਕਾਬਲ ਨੇ ਤਿੰਨੇ ਬੱਚੀਆਂ ਇਹ ਬਈ, ਇਹ ਕਰਵਾਉਣ ਦੇ ਕਾਬਲ ਨੇ ਇਹ ਬੱਚੀਆਂ।
ਹਾਂ ਹਾਂ, ਵੀ ਇਹ ਜਿਵੇਂ ਆਹ ਬੱਚੀ ਦੇਖ ਹੁਣ ਕਰਦੀ ਆ ਇੱਧਰ ਨੂੰ ਹਨਾ।
ਹਾਂ ਬਾਈ, ਇਹ ਬਾਕੀ ਵਜਨ ਦੇ ਸਿਰ ਤੇ ਹੁੰਦੇ ਆ ਬੱਚੀ ਹਨਾ, ਵੀ ਇਹਨਾਂ ਦਾ ਵਜਨ ਸਹੀ ਹੈ ਜਮਾ, ਏਆਈ ਕਰਾਉਣ ਦੇ ਕਾਬਲ।
ਸਹੀ ਗੱਲ ਆ, ਏ ਆਈ ਮਤਲਬ ਕਰਾਉਣ ਦੇ ਕਾਬਲ ਆ, ਮਹੀਨੇ ਦੋ ਮਹੀਨਿਆਂ ਦੇ ਵਿੱਚ ਠੰਡ ਆ ਗਈ ਹੁਣ ਤਾਂ ਹੋਈ ਜਾਊ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂ ਹਾਂਜੀ ਵੀਰੇ।
ਅੱਛਾ, ਇਹ ਤਿੰਨੇ ਬੱਚੀਆਂ ਦਾ ਕੀ ਰੇਟ
ਇਹ ਬਾਈ ਇੱਕ ਬੱਚੀ ਪੈਂਤੀ ਹਜ਼ਾਰ ਰੁਪਏ ਦੇ ਮੈਂ ਮਤਲਬ ਤਿੰਨੇ ਬੱਚੀਆਂ ਆਪਾਂ ਦੇ ਦਾਂਗੇ ਪਚਾਨਵੇਂ।
ਇਹ ਚੋਂ ਮਾਨ ਤਾਨ ਕੋਈ?
ਮਾਨ ਤਾਨ ਬਾਈ ਹਜ਼ਾਰ ਹਜ਼ਾਰ ਰੁਪਏ ਮਾਨ ਕਰ ਦਾਂਗੇ।
ਠੀਕ ਆ,
ਹਾਂ, ਜੇ ਕੋਈ ਕੋਲੇ ਆਊਗਾ ਤਾਂ ਦੋ ਦੋ ਹਜ਼ਾਰ ਰੁਪਏ ਵੀ ਮਾਨ ਕਰ ਦਾਂਗੇ ਬਾਈ।
ਠੀਕ ਆ, ਠੀਕ ਆ, ਚਲੋ ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ, ਜੇ ਕੋਈ ਦੂਰ ਦਾ ਬੰਦਾ ਗਾ ਕਿਰਾਏ ਭਾੜੇ ਚ ਉਹਨੂੰ ਆਸਾਨੀ ਹੋ ਜਾਂਦੀ ਬਾਈ। ਹਾਂਜੀ ਹਾਂਜੀ ਇਹ ਵੀ ਬੱਚੀਆਂ ਬਾਈ ਬਹੁਤ ਕੁਆਲਿਟੀ ਵਾਲੀਆਂ।
ਅੱਛਾ, ਜਿਵੇਂ ਆਪਣੀਆਂ ਆਹ ਬੱਚੀਆਂ ਆ ਗਈਆਂ ਬਾਈ ਛੋਟੀਆਂ।
ਬਾਕੀ ਬੱਚੀਆਂ ਦੇ ਫੇਸ ਫੂਸ ਚੈੱਕ ਕਰ ਬਾਈ ਕਿੰਨੇ ਚੰਗੇ ਆ।
ਹਾਂ, ਇਹ ਆ ਦੇਖੋ ਮਿੱਤਰੋ।
ਦੇਖ
ਹੂੰ,
ਚਾਰ ਚਾਰ ਹੀ ਥਾਣਾ ਬਾਈ, ਠੀਕ ਆ, ਰੰਗ ਪ੍ਰਿੰਟ ਤੇ।
ਅੱਛਾ, ਚਾਰ ਚਾਰ ਥਣਾਂ ਦਾ ਮਤਲਬ ਇਹ ਹੁੰਦਾ ਮਿੱਤਰੋ ਕੋਈ ਨਾਲ ਫੋਟ ਹੁੰਦੀ ਆ, ਮਤਲਬ ਪੰਜਵਾਂ ਥਣ ਹੁੰਦਾ।
ਹਾਂ,
ਠੀਕ ਆ, ਉਹਦੇ ਨਾਲ ਜੱਜਮੈਂਟ ਆ ਜਾਂਦੀ ਵੀ ਕੋਈ ਐਕਸਟਰਾ ਥਣ ਤਾਂ ਨਹੀਂ ਹੈਗਾ। ਇਹ ਆ ਦੇਖੋ, ਠੀਕ ਆ, ਬਣਦੇ ਇਹ ਬਣਦੇ ਬੱਚਾ। ਆਪਾਂ ਦੂਜਾ ਦਿਖਾਉਣੇ ਆ। ਇਹ ਇਹਨਾਂ ਦੀ ਉਮਰ ਕਿੰਨੀ ਕੁ ਹੋਊਗੀ ਰੋਹਣ?
ਇਹ ਉਮਰ ਬਾਈ ਹਲੇ ਛੇ ਛੇ ਮਹੀਨੇ ਦੀਆਂ ਬੱਚੀਆਂ ਨੇ ਬਾਈ।
ਛੇ ਛੇ ਮਹੀਨੇ ਦੀ।
ਹਾਂ, ਆ ਚਿੱਟਾ ਬੱਚਾ ਬਹੁਤ ਸੋਹਣਾ ਬੱਚਾ ਬਾਈ ਦੇ।
ਇਹ ਆ ਦੇਖੋ, ਇਹ ਛੋਟਾ ਜਿਹਾ ਮੂੰਹ ਹੈ ਇਹਦਾ ਹਨਾ, ਬਾਕੀ ਸੋਹਣਾ ਸੁਨੱਖਾ।
ਹਾਂਜੀ,
ਇਹ ਰੇਟ ਜਿਵੇਂ ਆਪਾਂ ਗੱਲ ਕਰੀਏ ਪੰਜ ਬੱਚੀਆਂ ਦਾ ਇਕੱਠਾ ਹੋਊਗਾ। ਦੇਖਦੇ ਆ ਥੱਲੋਂ ਝੋਲੀ ਵੀ ਚੰਗੀ ਆ।
ਠੀਕ ਆ। ਹਾਂ ਦੇਖੋ, ਬਾਕੀ ਹੁਣ ਕਾਲੀ ਵੱਛੀ ਵੀ ਬਹੁਤ ਸੋਹਣੀ ਆ, ਖਿੱਚ ਲਾ ਕਰਾਂ ਰੋਹਣ, ਇਹ ਦਿਖਾ ਦੇ।
ਹਾਂ ਫੇਸ ਦੇਖੀ ਬਾਈ ਬੱਚੀ ਦਾ ਕਿੰਨਾ ਪਿਆਰਾ ਇਹਦਾ, ਦੇਖ ਕੰਨ ਕੁੰਨ ਦੇਖ ਕਿੰਨੀ ਗਲਾਈ ਹੈ ਕੰਨਾਂ ਦੀ ਬਾਈ।
ਹਾਂ ਨਹੀਂ ਆ ਦੇਖੀ ਲੈ, ਆ ਦੇਖੋ ਯਾਰ, ਹਾਂ ਜਰਸੀ ਵਿੱਚ ਤੇ ਮਿਕਸ ਆ ਗਿਆ, ਘੈਂਟ ਬਾਤ ਗੱਲਬਾਤ ਬਣੂਗੀ।
ਦੇਖ ਬਾਈ ਫੇਸ ਛੋਟਾ ਜਿਹਾ ਫੇਸ ਆ ਬਾਈ,
ਇੱਧਰ ਲਿਆ। ਹੂੰ
ਬੱਚਾ ਬਹੁਤ ਪਲਿਆ ਪੁਲਿਆ ਬਾਈ।
ਇਹ ਆ ਦੇਖੋ, ਚਾਰ ਥਾਣੀ ਇਹਨੇ ਤੇ।
ਹਾਂਜੀ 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 ਬਾਈ, ਦੇਖੋ ਜੀ ਦੇਖੋ।
ਠੀਕ ਆ, ਇਹ ਇੱਧਰ ਕਰ ਦੇ ਮਾੜੀ। ਠੀਕ ਆ।
ਹਾਂਜੀ ਹਾਂਜੀ।
ਹੂੰ ਲੋ ਅੱਗੇ ਆ ਬੱਚਾ, ਹਾਂ ਆ ਬੱਚੀ ਤੋਰ ਤੇ ਆਇਆ ਯਾਰ ਨਾ, ਬੱਚੀ ਗੋਲ ਮਟੋਲ ਜੀ ਸੋਹਣੀ ਆ ਵੀ। ਇੱਧਰ ਕਰੀ, ਇਹ ਆ ਦੇਖਿਓ ਹੁਣ ਇੱਧਰੋਂ ਮੂੰਹ ਦੀ ਦੇਖੋ ਕਿੱਡੀ ਸੋਹਣੀ ਬੱਚੀ ਹੈ, ਬਹੁਤ ਸੋਹਣੀ ਬੱਚੀ ਹੈ।
ਹਾਂ ਫੇਸ ਦਾ ਕੱਟ ਕੁੱਟ ਬਾਈ ਬਹੁਤ ਸੋਹਣਾ, ਪਿੰਕ ਨੂਜ ਵਾਲੀ ਹਨਾ।
ਫੇਸ ਹਾਂ ਪਿੰਕ ਨੋਜ਼ ਵਾਲੀ, ਹਾਫ ਪਿੰਕ ਨੋਜ਼ ਆ ਗਿਆ ਇਹਦਾ ਬਣਦੇ, ਇਹਦੇ ਵੀ ਚਾਰ ਹੀ ਥਾਣਾ ਹਨਾ।
ਹਾਂ ਹਾਂਜੀ ਹਾਂ, ਪਿੰਕ ਨੂਜ ਵਾਲਾ। ਹਾਂਜੀ ਹਾਂਜੀ ਬਾਈ ਚਾਰ।
ਬਾਕੀ ਇਹਦਾ ਐ ਨਾ ਯਾਰ ਦੇਖੀ ਲੈ ਥੱਲੋਂ ਦੇਖ ਓਏ, ਇਹ ਹੁਣ ਬੰਨੀ ਕਰਾਂ, ਇਹ ਆ ਦੇਖੀ ਲੈ ਥੱਲੋਂ ਦੇਖ, ਝੋਲੀ ਪਿੱਛਾਂ ਨੂੰ ਸਿੱਟਦੀ ਹੈ ਪੂਰੀ।
ਹਾਂਜੀ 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 ਵੀਰੇ।
ਹੂੰ ਅੱਛਾ, ਜਿਵੇਂ ਅੱਗੇ ਆ ਆਈਆਂ ਬਾਈ।
ਹਾਂਜੀ ਹਾਂਜੀ ਬਾਈ, ਆਹ ਇਹਨਾਂ ਪੰਜਾਂ ਬੱਚਿਆਂ ਦਾ ਆਪਾਂ ਰੇਟ ਦੱਸ ਦਈਏ।
ਹਾਂ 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 ਦੱਸੋ।
ਹਾਂਜੀ ਵੀਰੇ, ਇਹ ਪੰਜੇ ਬੱਚੀਆਂ ਆਪਾਂ ਬਾਈ ਪਚਾਨਵੇਂ ਹਜ਼ਾਰ ਰੁਪਏ ਦੇ ਦੇ ਦਾਂਗੇ ਬਾਈ।
ਠੀਕ ਆ, ਅ ਪਚਾਨਵੇਂ ਹਜ਼ਾਰ।
ਹਾਂਜੀ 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 ਵੀਰੇ,
ਚਲੋ ਤੇ ਇਹਨਾਂ ਚੋਂ ਮਾਨਤਾਨ ਕੋਈ ਪਚਾਨਵੇਂ ਹਜ਼ਾਰ ਦੇ ਵਿੱਚੋਂ?
ਹਜ਼ਾਰ ਹਜ਼ਾਰ ਰੁਪਏ ਵੀ ਮਾਣ ਕਰ ਦਾਂਗੇ ਬਾਈ।
ਠੀਕ ਆ, ਨੱਬੇ ਹਜ਼ਾਰ ਦੀਆਂ।
ਹਾਂਜੀ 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 ਵੀਰੇ।
ਠੀਕ ਆ, ਨੱਬੇ ਹਜ਼ਾਰ ਦੀਆਂ। ਚਲੋ ਇਹ ਆ ਦੇਖੋ, ਆ ਬੱਚਾ ਛੋਟਾ ਆ ਗਿਆ, ਇਹਨਾਂ ਦਾ ਰੇਟ ਵੀ ਘੱਟ ਰਹੂਗਾ।
ਹਾਂ ਬਾਈ, ਇਹ ਚਾਰ ਚਾਰ ਸਾਢੇ ਚਾਰ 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 ਮਹੀਨੇ ਦੀਆਂ ਬੱਚੀਆਂ ਨੇ।
ਠੀਕ ਹੈ, ਚਾਰ ਚਾਰ ਪੰਜ ਪੰਜ ਮਹੀਨੇ ਦੀਆਂ ਬੱਚੀਆਂ ਆ ਗਈਆਂ ਮਿੱਤਰੋ।
ਹਾਂਜੀ ਹਾਂਜੀ ਵੀਰੇ।
ਇਹ ਇਹ ਬਣਦੇ ਵੀਰੇ ਬਣਦੇ। ਇੱਕ ਨਾ ਮੈਂ ਤੁਹਾਨੂੰ ਲਾਸਟ ਦੇ ਉੱਤੇ ਇੱਕ ਟੌਪ ਬੱਚੀ ਦਿਖਾਉਣਾ, ਬਹੁਤ ਆਹ ਖੋਲ ਯਾਰ, ਇਹਨਾਂ ਨੂੰ ਖੜੀਆਂ ਰਹਿੰਦੇ, ਇਹ ਤਾਂ ਆਪਾਂ ਖੜੀਆਂ ਹੀ ਦਿਖਾ ਦਿੰਦੇ।
ਹਾਂਜੀ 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 ਬਾਈ, ਚਾਰ ਚਾਰ ਥਾਣਾ ਸਾਰਿਆਂ ਦੇ।
ਆਹ ਆ ਗਈ ਜਿਵੇਂ, ਹਾਂ ਆ ਆ ਦੇਖੋ, ਇਹ ਆ ਦੇਖਿਓ ਬੱਚੀ ਤੁਸੀਂ ਇਹ।
ਇਹਦੀ ਬਰੀਡ ਬਰੂਡ ਬਾਈ ਬਾਹਲੀ ਨਜਾਇਜ਼ ਆ ਬੱਚੀ ਦੀ, ਠੀਕ ਹੈ।
ਹਾਂ
ਗੱਲ ਕਰ ਛੋਟਾ ਬੱਚਾ ਹੀ ਆ ਹਲੇ, ਪਰ ਬਰੀਡ ਬਰੀਡ ਦੇ ਮੁਕਾਬਲੇ 'ਚ ਸਾਰਾ ਟੌਪ 'ਚ ਬਾਈ,
ਹਾਂ ਬਰੀਡ ਦੇ ਮੁਕਾਬਲੇ ਜਮਾ ਟੌਪ ਬੱਚੀ ਆ ਗਈ।
ਟੌਪ ਤੇ ਟੌਪ ਤੇ ਬਾਈ ਟੌਪ।
ਜੇ ਮੈਂ ਕਹਿੰਦਾ ਵੀ ਇਹਨੂੰ ਮਹੀਨਾ ਦੋ ਮਹੀਨੇ ਜੱਚ ਕੇ ਜੇ ਫੀਡ ਪਾਈ ਹੋਵੇ ਤੇ ਫਿਰ ਤੂੰ ਦੇਖ ਝੱਟ ਹਨਾ।
ਹਾਂ ਇਹ ਤਾਂ ਦਿਨਾਂ 'ਚ ਹੀ ਵਾਹ ਜਾਣੀਆਂ ਬਾਈ ਬੱਚੀਆਂ ਤਾਂ, ਹੁਣ ਤਾਂ ਚਾਰ ਚੂਰ ਸਾਰੇ ਬੰਦਿਆਂ ਕੋਲੇ ਆਪਣੇ ਕੋਲ ਪਾਇਆ ਵਾ, ਇਹਦੇ ਤਾਂ ਦਿਨਾਂ 'ਚ ਗਰੋਥ ਕਰ ਜਾਂਦੀਆਂ ਬੱਚੀਆਂ ਬਾਈ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਸੋਹਣੀ ਤਿਆਰ ਹੋਊਗੀ ਇਹ। ਇਹ ਆ ਦੇਖੋ, ਬਾਕੀ ਇੱਕ ਤੁਹਾਨੂੰ ਜਰਸੀ ਛੋਟੀ ਜੀ, ਆਹ ਦੇਖੋ ਜਰਸੀ ਜਿਹੜੀ ਹੈਗੀ ਆ, ਇਹ ਵੀ ਸੋਹਣੀ ਸੁਨੱਖੀ ਆ। ਇਹ ਆ ਆ ਗਈ ਛੇ ਕੁ ਮਹੀਨਿਆਂ ਦੀ, ਪੰਜ ਕੁ ਦੀ ਇਹ ਹੋਊਗੀ ਮੈਨੂੰ ਐ ਲੱਗਦਾ, ਛੋਟੀ ਜੀ ਸਾਢੇ ਚਾਰ ਕੁ ਮਹੀਨਿਆਂ ਦੀ, ਮੱਥੇ ਦੇ ਵਿੱਚ ਟਿੱਕਾ ਆ ਗਿਆ ਇਹਦੇ ਹਨਾ।
ਹਾਂ ਇਹ ਸਾਢੇ ਚਾਰ ਕੁ ਮਹੀਨੇ ਦੀ। ਹਾਂ ਹਾਂਜੀ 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 ਬਾਈ।
ਠੀਕ ਆ, ਇਹਦਾ ਯਾਰ ਕੱਲੀ ਦਾ ਰੇਟ ਦੱਸ ਓਏ, ਇਹਦਾ ਕੱਲੀ ਦਾ ਰੇਟ।
ਹਾਂਜੀ ਕੱਲੀ ਦਾ ਰੇਟ ਵੀਰੇ, ਕੱਲੀ ਦਾ ਰੇਟ ਗਿਆਰਾਂ ਹਜ਼ਾਰ ਦੀ ਦੇ ਦਾਂਗੇ ਬਾਈ ਇਹ।
ਹਾਂ ਇਹ ਅੱਛਾ ਲੈ ਚੱਕੋ ਇਹ।
ਹਾਂਜੀ ਬਾਕੀ ਜੇ ਚਾਰੇ ਬੱਚੀਆਂ ਇਕੱਠੀਆਂ ਲਊਗਾ ਇਹ ਬੰਦਾ, ਠੀਕ ਆ, ਚਾਰੇ ਬੱਚੀਆਂ ਪੰਜਾਹ ਹਜ਼ਾਰ ਦੇ ਦੇ ਦਾਂਗੇ ਬਾਈ।
ਹਾਂ ਠੀਕ ਆ, ਚਾਰੇ ਬੱਚੀਆਂ ਦਾ ਰੇਟ ਹੋ ਗਿਆ।
ਹਾਂਜੀ
ਬਾਕੀ ਮਿੱਤਰੋ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਪਿੰਡ ਪਿੱਥੋਂ ਤੇ ਬਾਕੀ ਰਾਮਪੁਰੇ ਦੇ ਕੋਲੇ ਰਹਿ ਗਿਆ। ਤੁਸੀਂ ਆਇਓ ਹਨਾ ਬਾਈ ਦੇ ਫਾਰਮ ਦੇ ਉੱਤੇ, ਬਾਈ ਦੇ ਘਰੇ ਪਹੁੰਚੇ, ਆਦੀ ਤਸੱਲੀ ਕਰਕੇ ਕੋਈ ਵੀ ਜਿਹੜੀ ਹੈਗੀ ਆ ਬੱਚੀ ਤੁਸੀਂ ਖਰੀਦ ਕਰ ਸਕਦੇ ਹੋ। ਬਾਕੀ ਲਾਸਟ ਦੇ ਉੱਤੇ ਇੱਕ ਜਿਹੜੀ ਹੈਗੀ ਆ ਆਹ ਬੱਚੀ ਜਿਹੜੀ ਆਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਵੀਡੀਓ ਰੇਟ ਚੰਗਾ ਲੱਗਿਆ ਬਾਈ ਦਾ ਹਨਾ, ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ ਜਿੰਨੇ ਵੀ ਭਰਾ ਵੀਡੀਓ ਨੂੰ ਸ਼ੇਅਰ ਕਰਦੇ।